ਇੱਕ ਰਾਘੀਰ ਤੋਂ ਪਿਸਤਲ ਦੀ ਨੋਕ ਤੇ ਸਵਿਫਟ ਕਾਰ ਤੇ ਹੋਰ ਸਮਾਨ ਖੋ ਕਰਨ ਵਾਲੇ ਗਿਰੋਹ ਦਾ ਥਾਣਾ ਸਦਰ ਵੱਲੋਂ ਪਰਦਾਫਾਸ਼ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਲਗਾਤਾਰ ਲੁੱਟਖੋਹ ਦੀਆਂ ਵਾਰਦਾਤਾਂ ਵਧਦੀਆਂ ਪਈਆਂ ਨੇ ਜਿਸ ਤੇ ਪੁਲਿਸ ਦੇ ਵੱਲੋਂ ਵੀ ਸਖਤ ਐਕਸ਼ਨ ਦਿਖਾਏ ਜਾ ਰਹੇ ਨੇ ਤੇ ਪੁਲਿਸ ਵੱਲੋਂ ਨਾਕੇ ਬੰਦੀਆਂ ਕਰਕੇ ਸਖਤੀ ਵਖਾ ਕੇ ਲੁਟੇਰਿਆਂ ਦੇ ਉੱਪਰ ਨਕੇਲ ਕੱਸੀ ਜਾ ਰਹੀ ਹੈ। ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਥਾਣਾ ਸਦਰ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਰਾਘੀਰ ਕੋਲੋਂ ਪਿਸਤਲ ਦੀ ਨੋਕ ਤੇ ਸਵਿਫਟ ਕਾਰ ਮੋਬਾਈਲ ਫੋਨ ਤੇ ਹੋਰ ਸਮਾਨ ਖੋਪ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਹੋਇਆ ਚਾਰ ਦੋਸ਼ੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ। ਸੁਪ ਸਿੰਘ ਪੁਲਰ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਆਲਮ ਜੀ ਡੀਸੀਪੀ ਲੌਂਡਰ ਰਵਿੰਦਰਪਾਲ ਸਿੰਘ ਜੀ ਡੀਸੀਪੀ ਇਨਵੈਸਟੀਗੇਸ਼ਨ ਜਗਜੀਤ ਸਿੰਘ ਵਾਲੀਆ ਡੀਸੀਪੀ ਸਿਟੀ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਕਿ ਮਾੜੇ ਭੜੇ ਪੁਰਸ਼ਾਂ ਤੇ ਅਗੇਂਸਟ ਜਿਹੜੀ ਮਹੀਨ ਚਲਾਈ ਗਈ ਹੈ ਉਹਦੇ ਅੰਤਰਗਤ ਇੱਕ 12 13 ਤਰੀਕ ਨੂੰ ਦਰਮਿਆਨੀ ਰਾਤ ਨੂੰ ਮਜੀਠਾ ਰੋਡ ਫਲਾਈਓਵਰ ਤੇ ਲਾਗੋ ਇੱਕ ਸਵਿਫਟ ਕਾਰ ਖੋਈ ਗਈ ਸੀ ਜੇ ਉਹਦੇ ਨਾਲ ਨਾਲ ਇੱਕ ਮੋਬਾਈਲ ਫੋਨ ਆਈਫੋਨ ਤੇ ਇੱਕ 10000 ਰੁਪਇਆ ਤੇ ਸੋਨੇ ਦੀ ਚੇਨ ਵੀ ਖੋ ਕੇ ਲੈ ਗਏ ਸੀਗੇ ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਦੇ ਵਿੱਚ ਅਭਿਸ਼ੇਕ ਇੱਕ ਰੋਹਿਤ ਹਿਮਾਂਸ਼ੂ ਅਤੇ ਗੁਰਕੀਰਤ ਨਾਂ ਦੇ ਚਾਰ ਵਿਅਕਤੀਆਂ ਨੂੰ ਮਹਾਰਾਜਾ ਪੈਲਸ ਲਾਗੂ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੇ ਮੁਦਲੀ ਪੁੱਛਗਿੱਛ ਦੇ ਵਿੱਚ ਇਹਨਾਂ ਨੂੰ ਤੋਂ ਪਤਾ ਕੀਤਾ ਗਿਆ ਕਿ ਇਹ ਚਾਰੇ ਜਾਣੇ ਜਿਹੜੇ ਆ ਇਹ 21 ਤੋਂ 23 ਸਾਲ ਦੀ ਉਮਰ ਦੇ ਵਿੱਚ ਹਨ ਅਤੇ ਗੁਰਦਾਸਪੁਰ ਏਰੀਆ ਦੇ ਅਤੇ ਡੇਰੇ ਬਾਬਾ ਨਾਨਕ ਦੇ ਰਹਿਣ ਵਾਲੇ ਹਨ ਤੇ ਇਹਨਾਂ ਦਾ ਪੁਲਿਸ ਰਿਮਾਨਡ ਲੈ ਲਿਆ ਗਿਆ ਹੈ ਤੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਲੋਕਾਂ ਸਾਹਮਣੇ ਨਹੀਂ ਆਇਆ। ਬਸ ਗੱਲ ਕਰ ਰਹੇ ਹਾਂ ਕਿ ਕ੍ਰਾਈਮ ਅਫੇਸਰ ਕਰਦੇ ਪੈਣੇ ਦੀ ਕਰਨਾ ਕਿਸੇ ਨੇ ਕਾਰ ਨਹੀਂ ਕੀਤੀ ਵਰਤਨੀ ਨਹੀਂ। ਨਹੀਂ ਵਰਤਨੀ ਤਾਂ ਇਹ ਲੈ ਪੁੱਛਗਿੱਛ ਕਰ ਰਹੇ ਆ ਕਿ ਇਹ ਪਰ ਇੱਥੇ ਜਦੋਂ ਇਹਨਾਂ ਨੂੰ ਮੌਕਾ ਮਿਲਿਆ ਤੇ ਇਹਨਾਂ ਨੇ ਉਸੇ ਵੇਲੇ ਕਾਰਵਾਈ ਨਜਾਮ ਦਿੱਤੀ। ਇਹਨਾਂ ਦੀ 21 ਤੋਂ 23 ਸਾਲ ਦੇ ਵਿੱਚ ਆ 20 ਸਾਲ ਦੇ ਵੀ ਹੈਗੇ। ਨਹੀਂ ਹੋਰ ਨਹੀਂ ਹੈਗੇ। ਇਹ ਦੋ ਜਾਨੇ ਪੜਦੇ ਨੇ ਇਹਦੇ ਚ ਤੇ ਦੋ ਜਾਨੇ ਜਿਹੜੇ ਬਾਹਰੋਂ ਆਏ ਇੱਕ ਬਹਿਰੀਨ ਤੋਂ ਆਇਆ ਇੱਕ ਸਾਊਦੀ ਅਰਬ ਚੋਂ ਆਇਆ ਸੀਗਾ ਫੈਮਿਲੀ ਬੈਕਗਰਾਉਂਡ ਕੀ ਆ ਸਰ ਇਹਨਾਂ ਦੀ ਫੈਮਿਲੀ ਬੈਕਗਰਾਉਂਡ ਕੀ ਫੈਮਿਲੀ ਨਾਰਮਨ ਬੈਕਗਰਾਉਂਡ ਤੇ ਹੈ ਜੀ ਅ ਕੰਟ੍ਰੀ ਦੇ ਮਗਰ ਇਹਨਾਂ ਦਾ ਕੀ ਮਤਲਬ ਹੈ ਸਾਹਿਬ ਕਾਰ ਖੋਣ ਦਾ ਬਸ ਇੱਕ ਬਸ ਈਜ਼ੀ ਮੈਨੀ ਸੀਗੀ ਜੀ ਉਹ ਕਾਰ ਵੇਚਣੀ ਸੀਗੀ ਇਹਨਾਂ ਨੇ ਇਹਨਾਂ ਨੇ ਕਾਰ ਸਨੈਚ ਕੀਤੀ ਸੀ ਉਹਨਾਂ ਕੋਲ ਇਹ ਪਿਸਟਲ ਦੀ ਨੋਕ ਤੇ ਕੀਤੀ ਸੀ ਸਰ ਪਿਸਟਲ ਵੀ ਬਰਾਮਦ ਹੋ ਉਹ ਹਲੇ ਹੋਣੀ ਹੈ ਜੀ ਉਹ ਹਲੇ ਕਰ ਰਹੇ ਨੇ ਹਾਂ ਜੀ ਇਹ ਕੋਈ ਵਾਰਦਾਤ ਨਹੀਂ ਕੀਤੀ ਜੀ ਹਲੇ ਤੱਕ ਪਹਿਲੀ ਵਾਰਦਾਤ ਇਹਨਾਂ ਦੀ ਪਹਿਲਾ ਹੀ ਹਾਂ ਜੀ ਪਿਸਟਲ ਸੀਗਾ ਜੀ ਹਾਂ ਜੀ ਨਹੀਂ ਗੈਰ ਲਾਇਸੈਂਸੀ ਹੋਏਗਾ ਸਰ ਇਹਨਾਂ ਦਾ ਜਿਹੜਾ ਬੋਡ ਅਪੈਂਡਿਸ ਕੀ ਸੀ ਸਨੇਚ ਕਰਨ ਦਾ ਦੇਖੋ ਪਹਿਲਾ ਹੀ ਪਹਿਲੀ ਵਾਰ ਦਾਤ ਕੀਤੀ ਹੈ ਇਹਨਾਂ ਨੇ ਤੇ ਉਹ ਪਿਸਤਲ ਦੀ ਨੋਕ ਤੇ ਕਰ ਲਈਏ ਬਸ ਪੈਸੇ ਪੈਸੇ ਦੀ ਲੋੜ ਸੀ ਨਹੀਂ ਕੁਛ ਨਹੀਂ ਹੋਇਆ ਇੰਜਰ ਨਹੀਂ ਕੀਤਾ ਬਸ ਦਿਖਾਇਆ ਤੇ ਲਿਖੋ ਕੇ ਲੱਗੇ ਨੇ ਲੋਕ ਜਿਹੜੇ ਨੇ ਇਹਦੇ ਵਿੱਚ ਸ਼ਾਮ ਲੱਗੇ ਚਾਰ ਜਣੇ ਜੀ ਟੋਟਲ ਚਾਰੇ ਕਾਬੂ ਕਰ ਲਏ ਹੋਰ ਵੀ ਹੋ ਸਕਦਾ ਨਾਲ ਕੋਈ ਹਾਂਜੀ ਹੋਏਗਾ ਜੀ ਹੋਰ ਵੀ ਹੋਏਗਾ ਉਹ ਪਿਸਤਲ ਵਾਲੀ ਰਿਕਵਰ ਕਰਨੀ ਬਾਕੀ ਹੈ ਉਸ ਤੋਂ ਪਤਾ ਲੱਗੇ ਕਾਰਪ੍ਰਮ ਹੋ ਗਿਆ ਕਾਰਪ੍ਰਮ ਇਹ ਹਲੇ ਆਊਗੀ ਜਦੋਂ ਪਿਸਤਲ ਪਤਾ ਲੱਗੇਗਾ ਸਰਕਾਰ ਜੇ ਕੋ ਕੋਰਾਂਗਨ ਕੀਤੀ ਗਈ ਇਹ ਚੰਡੀਗੜ੍ਹ ਤੋਂ ਸਰ ਇਹ ਸ਼ਾਸ਼ਾ ਨਹੀਂ ਕਰਦੇ ਨਹੀਂ ਨਸ਼ਾ ਨਹੀਂ ਹਲੇ ਨਸ਼ੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਸਰ ਚੰਡੀਗੜ੍ਹ ਤੋਂ ਤੁਸੀਂ ਕੀ ਕਾਰਵਾਈ ਕੀਤੀ ਹੈ ਨੰਬਰ ਦਾ ਕੋਈ ਨੰਬਰ ਚੇਂਜ ਕੀਤਾ ਸੀਗਾ ਨਹੀਂ ਨੰਬਰ ਕੋਈ ਚੇਂਜ ਨਹੀਂ ਪਹਿਲੇ ਸੇਮ ਨੰਬਰ ਦੇ ਨਾਲ ਹਾਂ ਇਹਨਾਂ ਕੋ ਕੋ ਜਾਣੀ ਪੇਟੂ ਮਿਲੀ ਨੰਬਰ 33 ਨਹੀਂ ਜਾਣੀ ਨੰਬਰ 33 ਸਰ ਇਹਨਾਂ ਨੇ ਕਾਰ ਨੂੰ ਵੇਚਿਆ ਸੀ ਤਾਂ ਸੇ ਦਾ ਸੇ ਉਹ ਹਲੇ ਕੁਛ ਨਹੀਂ ਕੀਤਾ ਸੀ ਜੀ ਹਲੇ ਉਸ ਤਰ੍ਹਾਂ ਹੀ ਰੱਖਿਆ ਸੀ ਉਹ ਵੀ ਚਲਾ ਰਹੇ ਸੀ ਹਾਂਜੀ ਹਾਂਜੀ ਤੋ ਇਸ ਵੀਡੀਓ ਦੇ ਵਿੱਚ ਨਾ ਹੀ ਜੁੜੇ ਰਹੋ ਪੰਜਾਬ ਨਾਓ ਟੀਵੀ ਦੇ ਨਾਲ ਧੰਨਵਾਦ